ਅੱਜ ਅਸੀਂ ਲੋਕਾਂ ਦੀਆਂ ਸ਼ਿਕਾਇਤਾਂ ਕਾਫੀ ਆ ਰਹੀਆਂ ਸੀ ਇਨਕਰੋਚਮੈਂਟ ਸੰਬੰਧੀ ਤੇ ਜੀਟੀ ਰੋਡ ਤੇ ਅੱਜ ਅਸੀਂ ਸਾਰੀ ਸਫਾਈ ਜਿਹੜੀ ਇਨਕਰੋਚਮੈਂਟ ਦੂਰ ਕਰਾਤੀ ਆ, ਡੜਵਾ ਰੋਡ ਤੇ ਵੀ ਕਰਾਤੀ ਆ। ਇਸ ਸੰਬੰਧੀ ਜਾਗਰੂਕ ਵੀ ਲੋਕਾਂ ਨੂੰ ਪਹਿਲਾਂ ਕੀਤਾ ਗਿਆ ਸੀ ਤੇ ਮਾਈਕ ਤੇ ਮੁਨਿਆਦੀ ਵੀ ਕਰਾਈ ਗਈ ਸੀ। ਤੇ ਅੱਜ ਲੋਕਾਂ ਨੇ ਕਾਫੀ ਸਮਾਨ ਜ਼ਬਤ ਕੀਤਾ ਤੇ ਵਾਰਨਿੰਗ ਦਿੱਤੀ ਆ ਕਿ ਅਸੀਂ ਮਤਲਬ ਬਾਕੀ ਲੋਕ ਕਈਆਂ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਆ ਕਿ ਆਪਣਾ ਸਮਾਨ ਆਪਣੀ ਦੁਕਾਨਾਂ ਦੇ ਅੰਦਰ ਲਾਓ, ਇਨਕਰੋਚਮੈਂਟ ਨਾ ਕਰੋ। ਰੋਜ਼ਾਨਾ ਮਤਲਬ ਕਿ ਜਿਹੜਾ ਵੀ ਇਨਕਰੋਚਮੈਂਟ ਕਰੇਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਦਾ ਸਮਾਨ ਜ਼ਬਤ ਕਰਕੇ ਕਾਨੂੰਨੀ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਏਗੀ। ਮੈਂ ਤਿਲਕ ਰਾਜ ਸ਼ਰਮਾ, JE ਨਗਰ ਕੌਂਸਲ ਧਾਰੀਵਾਲ। ਅੱਜ ਅਸੀਂ ਲੋਕਾਂ ਦੀਆਂ ਸ਼ਿਕਾਇਤਾਂ ਕਾਫੀ ਆ ਰਹੀਆਂ ਸੀ ਇਨਕਰੋਚਮੈਂਟ ਸੰਬੰਧੀ ਤੇ ਜੀਟੀ ਰੋਡ ਤੇ ਅੱਜ ਅਸੀਂ ਸਾਰੀ ਸਫਾਈ ਜਿਹੜੀ ਇਨਕਰੋਚਮੈਂਟ ਦੂਰ ਕਰਾਤੀ ਆ, ਡੜਵਾ ਰੋਡ ਤੇ ਵੀ ਕਰਾਤੀ ਆ। ਇਸ ਸੰਬੰਧੀ ਜਾਗਰੂਕ ਵੀ ਲੋਕਾਂ ਨੂੰ ਪਹਿਲਾਂ ਕੀਤਾ ਗਿਆ ਸੀ ਤੇ ਮਾਈਕ ਤੇ ਮੁਨਿਆਦੀ ਵੀ ਕਰਾਈ ਗਈ ਸੀ। ਤੇ ਅੱਜ ਲੋਕਾਂ ਨੇ ਕਾਫੀ ਸਮਾਨ ਜ਼ਬਤ ਕੀਤਾ ਤੇ ਵਾਰਨਿੰਗ ਦਿੱਤੀ ਆ ਕਿ ਅਸੀਂ ਮਤਲਬ ਬਾਕੀ ਲੋਕ ਕਈਆਂ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਆ ਕਿ ਆਪਣਾ ਸਮਾਨ ਆਪਣੀ ਦੁਕਾਨਾਂ ਦੇ ਅੰਦਰ ਲਾਓ, ਇਨਕਰੋਚਮੈਂਟ ਨਾ ਕਰੋ। ਲੋਕਾਂ ਦੀ ਸਹੂਲਤ ਲਈ ਆ ਇਹ ਸੁਪਰੀਮ ਕੋਰਟ, ਹਾਈ ਕੋਰਟ ਦਾ ਫੈਸਲਾ ਵੀ ਆ ਤੇ ਈਓ ਸਾਹਿਬ, ਈਓ ਮੈਡਮ ਦੀ ਦਿਸ਼ਾ ਨਿਰਦੇਸ਼ ਅਨੁਸਾਰ ਇਹ ਕੰਮ ਕੀਤਾ ਜਾ ਰਿਹਾ ਤੇ ਅੱਗੇ ਵੀ ਜਾਰੀ ਰਹੇਗੀ, ਮੁਹਿੰਮ ਜਾਰੀ ਰਹੇਗੀ। ਰੋਜ਼ਾਨਾ ਮਤਲਬ ਕਿ ਜਿਹੜਾ ਵੀ ਇਨਕਰੋਚਮੈਂਟ ਕਰੇਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਦਾ ਸਮਾਨ ਜ਼ਬਤ ਕਰਕੇ ਕਾਨੂੰਨੀ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਏਗੀ। ਡੜਵਾ ਰੋਡ ਤੇ ਵੀ ਸਮਾਨ ਸਾਰਾ ਅਸੀਂ ਕਾਫੀ ਸ਼ਿਕਾਇਤਾਂ ਆਈਆਂ ਸੀ ਡੜਵਾ ਰੋਡ ਤੋਂ, ਲੋਕਾਂ ਨੇ ਕਾਫੀ ਰੇਹੜੀਆਂ ਵਗੈਰਾ ਸਮਾਨ, ਰੈਡੀਮੇਡ ਦਾ ਸਮਾਨ ਅੱਗੇ ਲਾਇਆ ਦਾ ਸੀ, ਫੜੀਆਂ, ਇਹ ਤੋਂ ਇਲਾਵਾ ਬੋਰਡ ਬਾਰਡ ਵੀ ਲਾਏ ਦੇ ਸੀ ਜਿਹੜੇ ਅਸੀਂ ਚੁੱਕ ਲਏ ਆ ਤੇ ਬਾਕੀ ਉਹਨਾਂ ਨੂੰ ਵਾਰਨਿੰਗ ਵੀ ਦੇ ਦਿੱਤੀ ਹੈ ਬਾਕੀਆਂ ਨੂੰ ਕਿ ਇਹ ਜਿਹੜਾ ਸਮਾਨ ਆਪਣੀ ਆਪਣੀ ਦੁਕਾਨਾਂ ਦੇ ਅੰਦਰ ਰੱਖੋ। ਡੜਵਾ ਰੋਡ ਜਿਹੜਾ ਬੜਾ ਹੀ ਭੀੜ ਭਾੜ ਵਾਲਾ ਇਲਾਕਾ ਹੈ ਤੇ ਅਸੀਂ ਲੋਕਾਂ ਨੂੰ ਬਾਰ-ਬਾਰ ਬੇਨਤੀ ਕਰਨੇ ਆ ਕਿ ਸਮਾਨ ਆਪਣਾ ਅੰਦਰ ਲਾਓ ਤੇ ਨਗਰ ਕੌਂਸਲ ਨੂੰ ਸਹਿਯੋਗ ਦੇਵੋ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏ। ਅੱਜ ਅਸੀਂ ਲੋਕਾਂ ਦੀਆਂ ਸ਼ਿਕਾਇਤਾਂ ਕਾਫੀ ਆ ਰਹੀਆਂ ਸੀ ਇਨਕਰੋਚਮੈਂਟ ਸੰਬੰਧੀ ਤੇ ਜੀਟੀ ਰੋਡ ਤੇ ਅੱਜ ਅਸੀਂ ਸਾਰੀ ਸਫਾਈ ਜਿਹੜੀ ਇਨਕਰੋਚਮੈਂਟ ਦੂਰ ਕਰਾਤੀ ਆ, ਡੜਵਾ ਰੋਡ ਤੇ ਵੀ ਕਰਾਤੀ ਆ। ਇਸ ਸੰਬੰਧੀ ਜਾਗਰੂਕ ਵੀ ਲੋਕਾਂ ਨੂੰ ਪਹਿਲਾਂ ਕੀਤਾ ਗਿਆ ਸੀ ਤੇ ਮਾਈਕ ਤੇ ਮੁਨਿਆਦੀ ਵੀ ਕਰਾਈ ਗਈ ਸੀ। ਤੇ ਅੱਜ ਲੋਕਾਂ ਨੇ ਕਾਫੀ ਸਮਾਨ ਜ਼ਬਤ ਕੀਤਾ ਤੇ ਵਾਰਨਿੰਗ ਦਿੱਤੀ ਆ ਕਿ ਅਸੀਂ ਮਤਲਬ ਬਾਕੀ ਲੋਕ ਕਈਆਂ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਆ ਕਿ ਆਪਣਾ ਸਮਾਨ ਆਪਣੀ ਦੁਕਾਨਾਂ ਦੇ ਅੰਦਰ ਲਾਓ, ਇਨਕਰੋਚਮੈਂਟ ਨਾ ਕਰੋ। ਰੋਜ਼ਾਨਾ ਮਤਲਬ ਕਿ ਜਿਹੜਾ ਵੀ ਇਨਕਰੋਚਮੈਂਟ ਕਰੇਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਦਾ ਸਮਾਨ ਜ਼ਬਤ ਕਰਕੇ ਕਾਨੂੰਨੀ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਏਗੀ।
ਮੈਂ ਤਿਲਕ ਰਾਜ ਸ਼ਰਮਾ, JE ਨਗਰ ਕੌਂਸਲ ਧਾਰੀਵਾਲ। ਅੱਜ ਅਸੀਂ ਲੋਕਾਂ ਦੀਆਂ ਸ਼ਿਕਾਇਤਾਂ ਕਾਫੀ ਆ ਰਹੀਆਂ ਸੀ ਅਕਰੋਚਮੈਂਟ ਸੰਬੰਧੀ, ਤੇ ਜੀਟੀ ਰੋਡ ਤੇ ਅੱਜ ਅਸੀਂ ਸਾਰੀ ਸਫਾਈ ਜਿਹੜੀ ਅਕਰੋਚਮੈਂਟ ਦੂਰ ਕਰਾਤੀ ਆ, ਡਟਵਾ ਰੋਡ ਤੇ ਵੀ ਕਰਾਤੀ ਆ। ਇਸ ਸੰਬੰਧੀ ਜਾਗਰੂਕ ਵੀ ਲੋਕਾਂ ਨੂੰ ਪਹਿਲਾਂ ਕੀਤਾ ਗਿਆ ਸੀ ਤੇ ਮਾਈਕ ਤੇ ਮੁਨਿਆਦੀ ਵੀ ਕਰਾਈ ਗਈ ਸੀ, ਤੇ ਅੱਜ ਲੋਕਾਂ ਨੇ ਕਾਫੀ ਸਮਾਨ ਜ਼ਬਤ ਕੀਤਾ ਤੇ ਵਾਰਨਿੰਗ ਦਿੱਤੀ ਆ ਕਿ ਅਸੀਂ ਮਤਲਬ ਬਾਕੀ ਕਈਆਂ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ ਆ ਕਿ ਆਪਣਾ ਸਮਾਨ ਆਪਣੀ ਦੁਕਾਨਾਂ ਦੇ ਅੰਦਰ ਲਾਓ, ਅਕਰੋਚਮੈਂਟ ਨਾ ਕਰੋ। ਲੋਕਾਂ ਦੀ ਸਹੂਲਤ ਲਈ ਆ ਇਹ ਸੁਪਰੀਮ ਕੋਰਟ, ਹਾਈ ਕੋਰਟ ਦਾ ਫੈਸਲਾ ਵੀ ਆ, ਤੇ ਈਓ ਸਾਹਿਬ, ਈਓ ਮੈਡਮ ਦੀ ਦਿਸ਼ਾ ਨਿਰਦੇਸ਼ ਅਨੁਸਾਰ ਇਹ ਕੰਮ ਕੀਤਾ ਜਾ ਰਿਹਾ ਤੇ ਅੱਗੇ ਵੀ ਜਾਰੀ ਰਹੇਗੀ, ਮੁਹਿੰਮ ਜਾਰੀ ਰਹੇਗੀ। ਰੋਜ਼ਾਨਾ ਮਤਲਬ ਕਿ ਜਿਹੜਾ ਵੀ ਅਕਰੋਚਮੈਂਟ ਕਰੇਗਾ ਉਹਨੂੰ ਬਖਸ਼ਿਆ ਨਹੀਂ ਜਾਏਗਾ, ਉਹਦਾ ਸਮਾਨ ਜ਼ਬਤ ਕਰਕੇ ਕਾਨੂੰਨੀ ਕਾਰਵਾਈ ਵੀ ਅਮਲ 'ਚ ਲਿਆਂਦੀ ਜਾਏਗੀ।
ਡਡਰਾ ਰੋਡ ਤੇ ਸਮਾਨ ਸਮੂਨ ਚੁਕਾਇਆ।
ਡੜਵਾ ਰੋਡ ਤੇ ਵੀ ਸਮਾਨ ਸਾਰਾ ਅਸੀਂ ਕਾਫੀ ਸ਼ਿਕਾਇਤਾਂ ਆਈਆਂ ਸੀ ਡੜਵਾ ਰੋਡ ਤੋਂ, ਲੋਕਾਂ ਨੇ ਕਾਫੀ ਰੇਹੜੀਆਂ ਵਗੈਰਾ ਸਮਾਨ, ਰੈਡੀਮੇਡ ਦਾ ਸਮਾਨ ਅੱਗੇ ਲਾਇਆ ਦਾ ਸੀ, ਫੜੀਆਂ, ਇਹ ਤੋਂ ਇਲਾਵਾ ਬੋਰਡ ਬਾਰਡ ਵੀ ਲਾਏ ਦੇ ਸੀ ਜਿਹੜੇ ਅਸੀਂ ਚੁੱਕ ਲਏ ਆ, ਤੇ ਬਾਕੀ ਉਹਨਾਂ ਨੂੰ ਵਾਰਨਿੰਗ ਵੀ ਦੇ ਦਿੱਤੀ ਹੈ ਬਾਕੀਆਂ ਨੂੰ ਕਿ ਇਹ ਜਿਹੜਾ ਸਮਾਨ ਆਪਣੀ ਆਪਣੀ ਦੁਕਾਨਾਂ ਦੇ ਅੰਦਰ ਰੱਖੋ। ਡੜਵਾ ਰੋਡ ਜਿਹੜਾ ਬੜਾ ਹੀ ਭੀੜ ਭਾੜ ਵਾਲਾ ਇਲਾਕਾ ਹੈ, ਤੇ ਅਸੀਂ ਲੋਕਾਂ ਨੂੰ ਬਾਰ-ਬਾਰ ਬੇਨਤੀ ਕਰਨੇ ਆ ਕਿ ਸਮਾਨ ਆਪਣਾ ਅੰਦਰ ਲਾਓ ਤੇ ਨਗਰ ਕੌਂਸਲ ਨੂੰ ਸਹਿਯੋਗ ਦੇਵੋ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏ।